ਕੱਟ ਮੀਟਰ ਨਾਲੋਂ ਵੀ ਤਾਰਾਂ ਕੱਟੀਆਂ ਨੇ। ਇਹ ਗ੍ਰਿਪਾਂ ਦੇ ਨਾਲੋਂ ਵੀ, ਸਟਾਰਟਰ ਦੇ ਵਿੱਚੋਂ ਵੀ ਜਿਹੜੀਆਂ ਤਾਰਾਂ ਖੋਲ੍ਹ ਕੇ ਇੱਥੋਂ ਕੋਈ 20-25 ਮੀਟਰ ਲੰਬੀ ਕੇਬਲ ਹੋਏਗੀ ਜਿਹੜੀ ਉਹ ਚੋਰ ਕੱਟ ਕੇ ਲੈ ਗਏ ਆ। ਸੋ ਪ੍ਰਸ਼ਾਸਨ ਨੂੰ ਵੀ ਬੇਨਤੀ। ਬੜੇ ਦੁੱਖ ਦੇ ਨਾਲ ਕਹਿਣਾ ਪੈਂਦਾ ਕਿ ਅੱਜ ਸਾਡੇ ਪੰਜਾਬ ਦਾ ਕੀ ਹਾਲਾਤ ਬਣ ਗਏ ਨੇ। ਕਦੇ ਰਾਹ ਜਾਂਦਿਆਂ ਲੋਕਾਂ ਦੇ ਕੋਲੋਂ ਪਰਸ ਖੋਹੇ ਜਾਂਦੇ ਆ, ਕਦੇ ਲੋਕਾਂ, ਭੈਣਾਂ ਬੀਬੀਆਂ ਦੀਆਂ ਚੈਨੀਆਂ, ਕਦੇ ਪਰਸ ਖੋਹ ਕੇ ਦੌੜੇ ਜਾਂਦੇ ਆ, ਬੈਟਰੀਆਂ ਲੱਥ ਜਾਣੀਆਂ ਜਾਂ ਹਰ ਤਰ੍ਹਾਂ ਦੀ ਚੋਰੀ। ਹੋਰ ਤਾਂ ਹੋਰ ਅੱਜ ਜਿਹੜੀ ਦੁੱਖ ਦੀ ਗੱਲ ਹੈ ਕਿ ਸਾਡੇ ਜਿਹੜੀਆਂ ਮੋਟਰਾਂ ਲੱਗੀਆਂ, ਮੋਟਰਾਂ ਦੇ ਉੱਤੋਂ ਜਿਹੜੀਆਂ ਕੇਬਲਾਂ ਵਾ, ਉਹ ਕੇਬਲਾਂ ਵੀ ਲਾਹ ਕੇ ਜਿਹੜੇ ਆ ਚੋਰ ਉਹ ਰਫੂ ਚੱਕਰ ਹੋ ਜਾਂਦੇ ਆ, ਜਿਨ੍ਹਾਂ ਦੇ ਨਾਲ ਜਿਹੜਾ ਸਾਡਾ ਕਿਸਾਨ ਭਾਈਚਾਰਾ ਵਾ, ਉਹਨਾਂ ਨੂੰ ਜਦੋਂ ਉਹ ਸਵੇਰੇ ਆਣ ਕੇ ਆਪਣੇ ਖੇਤਾਂ ਨੂੰ ਪਾਣੀ ਲਾਉਣ ਵਾਸਤੇ ਆਉਂਦੇ ਆ ਤੇ ਦੇਖਦੇ ਆ ਕਿ ਉਹਨਾਂ ਦੀ ਮੋਟਰ ਤੇ ਜਿਹੜੀ ਉਹ ਕੇਬਲ ਹੀ ਹੈ ਨਹੀਂ। ਸੋ ਇਸੇ ਤਰ੍ਹਾਂ ਦੀ ਇੱਕ ਘਟਨਾ ਅੱਜ ਪਿੰਡ ਸੈਦੋਲੇਲ ਦੇ ਵਿੱਚ ਵਾਪਰੀ ਹੈ, ਜਿੱਥੇ ਸਰਦਾਰ ਨਿਰਮਲ ਸਿੰਘ, ਸਰਦਾਰ ਹਰਜਿੰਦਰ ਸਿੰਘ, ਪੁੱਤਰ ਸਰਦਾਰ ਸਵਰਨ ਸਿੰਘ, ਇਹ ਦੋਨਾਂ ਭਰਾਵਾਂ ਦੀ ਮੋਟਰ ਆ ਖੇਤਾਂ ਦੇ ਵਿੱਚ। ਉਹ ਜਦੋਂ ਸਵੇਰੇ ਕਣਕ ਨੂੰ ਪਾਣੀ ਲਾਉਣ ਵਾਸਤੇ ਆਉਂਦੇ ਆ ਤੇ ਵੇਖਦੇ ਆ ਕਿ ਉਹਨਾਂ ਦੀ ਜਿਹੜੀ ਮੋਟਰ ਆ, ਉਹਨੂੰ ਜਿਹੜੀਆਂ ਕੇਬਲਾਂ ਸੀ ਉਹ ਸਟਾਰਟਰ ਦੇ ਵਿੱਚੋਂ ਕੱਟ ਲਈਆਂ ਜਾਂ ਮੋਟਰ ਵੱਲੋਂ ਵੀ ਕੱਟ ਕੇ ਤੇ ਉਹ ਸਟਾਰਟਰ ਜਿਹੜਾ ਉਹ ਕੇਬਲ ਲੈ ਗਏ। ਸੋ ਇਸ ਤਰ੍ਹਾਂ ਜਿਹੜਾ ਕਿਸਾਨ ਆ ਜਾਂ ਪਿੰਡਾਂ ਦੇ ਵਿੱਚ ਖਾਸ ਕਰਕੇ ਲੋਕ ਉਹ ਬੜੇ ਪਰੇਸ਼ਾਨ ਹੋ ਰਹੇ ਆ। ਸੋ ਆਓ ਗੱਲ ਕਰਦੇ ਆ ਇਹਨਾਂ ਦੇ ਨਾਲ, ਇਹ ਜਿਹੜੇ ਮਾਲਕ ਆ, ਕਿ ਉਹਨਾਂ ਨੇ ਕਦੋਂ ਚੀਜ਼ ਵੇਖੀ ਆ ਤੇ ਉਹਨਾਂ ਦੇ ਨਾਲ ਇਹ ਜਿਹੜੀ ਘਟਨਾ ਕਿਸ ਤਰ੍ਹਾਂ ਵਾਪਰੀ ਆ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰ ਜੀ, ਤੁਹਾਡਾ ਕੀ ਨਾਮ ਆ?
ਭਾਈ ਸਰਦਾਰ ਮੇਜਰ ਸਿੰਘ ਜੀ।
ਹਾਂ, ਮੇਜਰ ਸਿੰਘ ਜੀ, ਇਹ ਕਿਵੇਂ ਘਟਨਾ ਵਾਪਰੀ ਆ?
ਮੈਂ ਜੀ ਕੱਲ੍ਹ ਸ਼ਾਮੀਂ ਮੋਟਰ ਤੇ ਆਇਆ ਹਾਂ ਜੀ, ਉਦੋਂ ਕੇਬਲ ਮੋਟਰ ਦੀ ਹੈਗੀ ਸੀ ਜੀ। ਅੱਜ ਮੈਂ ਸਵੇਰੇ ਨਾ ਸਕੂਲ ਜਾ ਰਿਹਾ ਗੁੜੀਆਂ ਛੱਡਣ ਵਾਸਤੇ ਤੇ ਮੈਂ ਰੋਡ ਤੋਂ ਵੇਖਿਆ ਜੀ, ਦਰਵਾਜ਼ਾ ਖੁੱਲ੍ਹਾ ਸਾਡੀ ਮੋਟਰ ਦਾ। ਮੈਂ ਰੋਡ ਤੋਂ ਵੇਖ ਕੇ ਮੈਂ ਆਪਣੇ ਜਿਹੜਾ ਠੇਕੇਦਾਰ ਸਾਡਾ, ਮੈਂ ਉਹਨੂੰ ਫੋਨ ਕੀਤਾ ਜੀ, ਮਤਲਬ ਦਰਵਾਜ਼ਾ ਤੁਸੀਂ ਤੇ ਨਹੀਂ ਖੋਲ੍ਹਿਆ? ਮੇਰੇ ਭਿਆਲ ਹੀ ਹੈਗੇ ਆ। ਉਹ ਕਹਿੰਦੇ, "ਨਹੀਂ, ਅਸੀਂ ਤੇ ਨਹੀਂ ਖੋਲ੍ਹਿਆ ਜੀ," ਕਹਿੰਦੇ, "ਅਸੀਂ ਤਾਂ ਮੋਟਰ ਤੇ ਆਏ ਨਹੀਂ ਆ।" ਮੈਂ ਫਿਰ ਆਉਂਦਾ ਹੋਇਆ ਸਕੂਲ ਤੋਂ ਨਾ, ਮੈਂ ਸਿੱਧਾ ਮੋਟਰ ਤੇ ਆਇਆ, ਮੈਂ ਆਣ ਕੇ ਦੇਖਿਆ ਜੀ, ਮੋਟਰ ਤੇ ਕੇਬਲ ਹੈ ਹੀ ਨਹੀਂ ਜੀ। ਸਟਾਰਟਰ ਦੇ ਅੰਦਰੋਂ ਵੀ ਕੇਬਲ ਕੱਟੀ ਹੋਈ ਹੈ ਜੀ।
ਅੱਛਾ ਜੀ।
ਦਰਵਾਜ਼ੇ ਦਾ ਲੌਕ ਤੋੜਿਆ ਹੋਇਆ ਵਾ, ਸਟਾਰਟਰ ਅੰਦਰੋਂ ਕੇਬਲ ਕੱਟੀ ਹੋਈ ਹੈ ਤੇ ਮੋਟਰ ਦੇ ਲਾਗੋਂ ਕੇਬਲ ਕੱਟੀ ਹੋਈ ਜੀ ਬਿਲਕੁਲ। ਇਸੇ ਤਰ੍ਹਾਂ ਜੀ ਸਾਡੇ ਨਾ 5-6 ਦਿਨ ਪਹਿਲਾਂ ਸਾਡੇ ਘਰ ਲਾਗੇ ਮੋਟਰ ਹੈ ਜੀ ਸਾਡੀ, ਉੱਥੋਂ ਵੀ ਮਤਲਬ ਕੇਬਲ ਚੋਰੀ ਹੋਈ ਹੈ ਜੀ।
ਅੱਛਾ।
15-20 ਮੀਟਰ ਦੇ ਕਰੀਬ।
ਮੈਨੂੰ ਤਾਂ ਪਤਾ ਚੱਲਿਆ ਇੱਥੇ ਇਲਾਕੇ ਦੀਆਂ ਹੋਰ ਵੀ ਮੋਟਰਾਂ ਕਈਆਂ
ਹਾਂਜੀ, ਬੜੀਆਂ ਬੜੀਆਂ ਹੋਈਆਂ ਜੀ, ਪਰ ਘੱਟ ਤੋਂ ਘੱਟ ਦੱਸਣ ਡਏ ਪੰਜ।
ਇਹ ਜਿਹੜੀ ਆ ਕਿ ਜਦੋਂ ਚੋਰੀ ਹੋਈਆਂ ਹੋਰ ਮੋਟਰਾਂ ਤੋਂ ਵੀ, ਤੇ ਕੀ ਤੁਸੀਂ ਪ੍ਰਸ਼ਾਸਨ ਦੇ ਨਾਲ ਕੋਈ ਗੱਲਬਾਤ ਕੀਤੀ ਆ, ਪੁਲਿਸ ਨੂੰ ਕੋਈ ਇਹਦੀ ਰਿਪੋਰਟ ਕੀਤੀ ਆ?
ਨਹੀਂ ਭਾਜੀ, ਹਜੇ ਤੇ ਅਸੀਂ ਰਿਪੋਰਟ ਕੋਈ ਕੀਤੀ ਨਹੀਂ, ਕਰਨ ਜਾ ਰਹੇ ਹਾਂ ਰਿਪੋਰਟ ਅਸੀਂ, ਕਰਨੀ ਪੈਣੀ ਹੈ ਜੀ, ਕਰਨ ਤੋਂ ਇਲਾਵਾ ਕੋਈ ਇਹਦਾ ਹੱਲ ਨਹੀਂ ਹੈਗਾ ਜੀ।
ਅੱਛਾ, ਸੋ ਇਸੇ ਤਰ੍ਹਾਂ ਪਿੰਡ ਦੇ ਕੁਝ ਪਤਵੰਤੇ ਵੀ ਖੜੇ ਨੇ, ਉਹਨਾਂ ਦੇ ਨਾਲ ਵੀ ਗੱਲ ਕਰਦੇ ਆ ਕਿ ਕੀ ਮਤਲਬ ਜਿਹੜਾ ਵਾ ਇਸ ਵੇਲੇ ਵਾਕੜਾ ਵਗ ਗਿਆ। ਸਰਦਾਰ ਦਲਬੀਰ ਸਿੰਘ ਜੀ, ਡਾਕਟਰ ਸਾਹਿਬ, ਇਹ ਜਦੋਂ ਆਪਾਂ ਰੋਜ਼ ਵੇਖਦੇ ਆ, ਇਹ ਕੀ ਬਣ ਰਿਹਾ ਕਿ ਮਤਲਬ ਇੱਕ ਨਹੀਂ, ਦੋ ਨਹੀਂ, ਰੋਜ਼ ਹੀ ਮੋਟਰਾਂ ਤੋਂ ਚੋਰੀ ਹੋ ਰਹੀ ਆ?
ਮੇਰਾ ਨਾਮ ਬਲਬੀਰ ਸਿੰਘ ਹੈ ਜੀ, ਪਿੰਡ ਸੈਦੋਲੇਲ। ਇਹ ਵੀਰ ਜੀ ਰੋਜ਼ ਹੀ ਮੋਟਰਾਂ ਤੋਂ ਤਾਰਾਂ ਚੋਰੀ, ਆਲੂ ਜਿਹੜੇ ਆ ਉਹ ਪੁੱਟ-ਪੁੱਟ ਕੇ ਲਈ ਜਾਂਦੇ ਆ ਤੇ ਮਤਲਬ ਕੋਈ ਜੀਣੀ ਨਹੀਂਗਾ ਕਿਸਾਨ ਦਾ ਕਿ ਕਿਹੜੇ ਕੁ ਪਾਸੇ ਕਿੰਨੀ ਕੁ ਥਾਈਂ ਰਾਖੀ ਕਰੂਗਾ। ਮੋਟਰਾਂ ਤੇ ਜਾਊ, ਆਲੂਆਂ ਕੋ ਜਾਊ, ਸਬਜ਼ੀ ਕੋ ਸੌਂ ਕਿ ਘਰ ਆਪਣੇ ਸੌਂਗਾ। ਜੇ ਘਰ ਨਹੀਂ ਗਏ ਸੌਂਦੇ ਤੇ ਘਰ ਦੇ ਪਰਿਵਾਰ ਦੇ ਹੋਰ ਚੀਜ਼ਾਂ ਚੁੱਕ ਕੇ ਲਈ ਜਾਂਦੇ ਆ ਇਹ। ਤੇ ਜੇ ਮੋਟਰਾਂ ਤੇ ਹੁੰਦੇ ਤੇ ਮੋਟਰਾਂ ਦੀਆਂ ਤਾਰਾਂ ਲੈ ਜਾਂਦੇ ਆ, ਆਲੂ ਆ ਤੇ ਆਲੂ ਪੁੱਟ-ਪੁੱਟ ਲਈ ਜਾਂਦੇ ਆ। ਸਾਡੇ ਲਾਗੇ ਇੱਕ ਹੋਰ ਆ ਜ਼ਿਮੀਂਦਾਰ, ਉਹਦੇ ਮਟਰ ਹੀ ਪੁੱਟ ਕੇ ਲੈ ਗਏ ਥੱਲਿਓਂ ਹੀ।
ਲਓ।
ਥੱਲਿਓਂ ਹੀ ਪੁੱਟ ਕੇ ਲੈ ਗਏ ਮਟਰ ਜੀ।
ਹਾਂਜੀ।
ਕੀ ਇੱਥੇ ਬੰਦਾ ਕਰ ਸਕਦਾ ਵਾ?
ਬੰਦ।